ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਦੂਜਾ ਮਹੱਲਾ ਚੌਥਾ।
ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਜੋ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਸੇਵਾ ਵਿੱਚ ਜੁੜੇ ਹੋਏ ਨੇ, ਸੇਵਾ ਕਰਦੇ ਹਨ ਸਤਿਗੁਰੂ ਜੀ ਦੇ ਪਾਸ ਰਹਿ ਕਰਕੇ। ਉਸ ਵੇਲੇ ਜੋ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਨੇ ਆਪਣੀ ਜੋ ਸੁਪੁੱਤਰੀ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਭਾਈ ਜੇਠਾ ਜੀ, ਜੋ ਪਹਿਲਾ ਨਾਮ ਹੈ ਸਤਿਗੁਰੂ ਮਹਾਰਾਜ ਜੀ ਦਾ, ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ, ਪਾਤਸ਼ਾਹ ਜੀ ਦੇ ਨਾਲ ਭਾਈ ਜੇਠਾ ਜੀ ਦੇ ਨਾਲ ਕਰ ਦਿੱਤਾ ਹੈ। ਪਰ ਭਾਈ ਜੇਠਾ ਜੀ ਉਸੇ ਪ੍ਰਕਾਰ ਹੀ ਸੇਵਾ ਵਿੱਚ, ਮਹਾਰਾਜ ਜੀ ਦੀ ਸੇਵਾ ਵਿੱਚ, ਗੁਰੂ ਘਰ ਦੀ ਸੇਵਾ ਵਿੱਚ ਜੁਟੇ ਰਹਿੰਦੇ ਨੇ, ਲੱਗੇ ਰਹਿੰਦੇ ਹਨ। ਇੱਕ ਦਿਨ ਜੋ ਸੋਢੀ ਵੰਸ਼ ਵਿੱਚੋਂ ਸਤਿਗੁਰੂ ਪਾਤਸ਼ਾਹ ਜੀ ਦੇ ਭਾਈ ਜੇਠਾ ਜੀ ਦੇ ਚਾਚੇ ਤਾਏ ਮਿਲਣ ਵਾਸਤੇ ਆਏ ਨੇ, ਤੇ ਜੋ ਉਸ ਵੇਲੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸਤਿਗੁਰੂ ਪਾਤਸ਼ਾਹ ਜੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੋ ਬਾਉਲੀ ਸਾਹਿਬ ਜੀ ਦੀ ਕਾਰ ਸੇਵਾ ਇਹ ਚੱਲ ਰਹੀ ਸੀ, ਕਰਵਾ ਰਹੇ ਸਨ। ਭਾਈ ਜੇਠਾ ਜੀ ਵੀ ਜੋ ਸੇਵਾ ਕਰ ਰਹੇ ਨੇ, ਆਪਣੇ ਸਿਰ ਉੱਤੇ ਜੋ ਮਿੱਟੀ ਦੀਆਂ ਟੋਕਰੀਆਂ ਹਨ ਢੋ ਰਹੇ ਨੇ। ਸਾਰੇ ਸੰਬੰਧੀ ਇਸ ਪ੍ਰਕਾਰ ਚਾਚੇ ਤਾਏ ਵੇਖ ਕੇ ਬੜੇ ਹੈਰਾਨ ਹੋਏ ਨੇ। ਮਖੌਲ ਨਾਲ ਕਿਹਾ ਹੈ ਕਿ ਦੇਖ ਲਵੋ, ਸਹੁਰੇ ਘਰ ਦੇ ਵਿੱਚ ਵੀ ਇਸ ਪ੍ਰਕਾਰ ਆ ਕੇ ਆਪਣੇ ਸਿਰ ਉੱਤੇ ਮਿੱਟੀ ਹੀ ਪਵਾ ਰਹੇ ਨੇ। ਭਾਈ ਜੇਠਾ ਜੀ ਨੇ ਉਹਨਾਂ ਦਾ ਸਤਿਕਾਰ ਕੀਤਾ ਤੇ ਇਹਨਾਂ ਦੇ ਬਚਨਾਂ ਦੀ, ਇਹਨਾਂ ਦੀਆਂ ਗੱਲਾਂ ਦੀ ਨਾ ਪਰਵਾਹ ਕਰਦਿਆਂ ਹੋਇਆਂ ਭਾਈ ਜੇਠਾ ਜੀ ਉਸੇ ਪ੍ਰਕਾਰ ਸੇਵਾ ਵਿੱਚ ਜੁਟ ਗਏ ਨੇ, ਸੇਵਾ ਵਿੱਚ ਲੱਗ ਗਏ ਨੇ। ਸੰਬੰਧੀਆਂ ਨੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪਾਸ ਆ ਕੇ ਆਖਿਆ ਏ, ਮਹਾਰਾਜ ਆਪ ਜੀ ਨੂੰ ਤਾਂ ਸਾਡੀ ਜੋ ਸੋਢੀਆਂ ਦੀ ਕੁਲ ਦੀ ਲਾਜ ਰੱਖਣੀ ਚਾਹੀਦੀ ਏ। ਭਾਈ ਜੇਠਾ ਜੀ ਆਪ ਜੀ ਦੇ ਜਵਾਈ ਹਨ, ਤੇ ਜਵਾਈ ਹੋਣ ਕਰਕੇ ਵੀ, ਜਵਾਈ ਹੋਣ ਦੇ ਬਾਵਜੂਦ ਵੀ ਇਸ ਪ੍ਰਕਾਰ ਸਿਰ ਤੇ ਮਿੱਟੀ ਢੋਂਦੇ ਪਏ ਨੇ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਭਾਈ ਜੇਠਾ ਜੀ ਵੱਲ ਮਹਾਰਾਜ ਜੀ ਨੇ ਵੇਖਿਆ, ਬਹੁਤ ਪ੍ਰਸੰਨ ਨੇ ਅਤੇ ਬਚਨ ਕੀਤਾ ਹੈ ਕਿ ਭਾਈ ਤੁਹਾਨੂੰ ਇਹ ਮਿੱਟੀ ਨਜ਼ਰ ਆਉਂਦੀ ਏ ਸਿਰ ਉੱਪਰ, ਇਹ ਸਿਰ ਉੱਪਰ ਮਿੱਟੀ ਦੀ ਟੋਕਰੀ ਨਹੀਂ, ਦੀਨ ਦੁਨੀਆ ਦਾ ਜੋ ਛਤਰ ਹੈ ਇਹਨਾਂ ਦੇ ਸਿਰ ਤੇ ਮਸਤਕ ਤੇ ਝੁੱਲੇਗਾ। ਫਿਰ ਸਤਿਗੁਰਾਂ ਨੇ ਜੋ ਭਾਈ ਜੇਠਾ ਜੀ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਇਸ ਪ੍ਰਕਾਰ ਜੋ ਭਾਰੀ ਸੇਵਾ ਸਿਮਰਨ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਪ੍ਰੇਮ ਸ਼ਰਧਾ ਹੋਣ ਕਰਕੇ ਜੋ ਸਤਿਗੁਰੂ ਪਾਤਸ਼ਾਹ ਜੀ ਨੂੰ ਜੋ ਗੁਰਤਾ ਗੱਦੀ ਬਖਸ਼ਿਸ਼ ਕੀਤੀ ਏ। ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ ਨੇ। ਜਦੋਂ ਸਤਿਗੁਰੂ ਪਾਤਸ਼ਾਹ ਜੀ ਲਾਹੌਰ ਵਿਖੇ ਗਏ ਨੇ, ਉੱਥੇ ਸੰਬੰਧੀਆਂ ਨੇ ਜੋ ਆ ਕਰਕੇ ਆਪਣੇ ਪੱਖ ਦੀਆਂ ਇਸ ਪ੍ਰਕਾਰ ਗੱਲਾਂ ਕੀਤੀਆਂ ਨੇ, ਬਚਨ ਕਰਦੇ ਹਨ ਸਤਿਗੁਰੂ ਮਹਾਰਾਜ ਜੀ ਦੇ ਨਾਲ ਆਪਣੇ ਪੱਖ ਦੀ। ਤਾਂ ਸਤਿਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੇ ਪ੍ਰਥਾਏ ਸਰਬ ਸਾਂਝਾ ਇਹ ਪਾਵਨ ਪਵਿੱਤਰ ਸ਼ਬਦ ਉਪਦੇਸ਼ ਬਖਸ਼ਿਸ਼ ਕੀਤਾ ਹੈ, ਬਖਸ਼ਿਸ਼ ਕਰ ਰਹੇ ਹਨ। ਸਭ ਤੋਂ ਪਹਿਲਾਂ ਮੰਗਲ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਅਦਵੈ ਸਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ ਸਤਿਗੁਰ ਪ੍ਰਸਾਦ, ਜੋ ਸਤਿਗੁਰਾਂ ਦੀ ਕਿਰਪਾ ਨਾਲ ਜਿਸ ਦੀ ਪ੍ਰਾਪਤੀ ਹੁੰਦੀ ਪਾਇਆ ਜਾਂਦਾ ਏ। ਰਾਗ ਆਸਾ ਦੇ ਅੰਦਰ ਮਹਾਰਾਜ ਜੀ ਰਾਗ ਦੇ ਦੂਜੇ ਸੁਰਤਾਲ ਵਿੱਚ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਨੇ।
ਕਿਸਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ।
ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਹੇ ਭਾਈ, ਕਿਸੇ ਨੇ ਤਾਂ ਆਪਣੇ ਦੋਸਤਾਂ ਨਾਲ, ਕਿਸੇ ਨੇ ਆਪਣੇ ਪੁੱਤਰਾਂ ਨਾਲ, ਕਿਸੇ ਨੇ ਭਰਾਵਾਂ ਨਾਲ ਜੋ ਸਾਥ ਧੜਾ ਜੋ ਪੱਖ ਬੰਨ੍ਹਣੇ ਕੀਤੇ ਨੇ, ਬੰਨ੍ਹਦੇ ਨੇ। ਕਿਸੇ ਨੇ ਆਪਣੇ ਜੋ ਕੁੜਮ ਨਾਲ, ਕੁੜਮਾਂ ਨਾਲ, ਕਿਸੇ ਨੇ ਆਪਣੇ ਜਵਾਈ ਨਾਲ, ਦਾਮਾਦ ਨਾਲ ਸਾਥ ਜੋ ਪੱਖ ਬੰਨ੍ਹਣਾ ਕੀਤਾ ਹੈ।
ਕਿਸਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੈ ਸਵਾਈ।
ਕਿਸੇ ਨੇ ਸਿਕਦਾਰ, ਸਰਦਾਰ, ਚੌਧਰੀ ਜੋ ਮੁਖੀਆ ਜਿਸ ਨੂੰ ਆਖਿਆ ਜਾਂਦਾ ਹੈ ਕੁਝ ਵਿਅਕਤੀਆਂ ਦਾ, ਚਾਰ ਆਦਮੀਆਂ ਦਾ ਮੁਖੀਆ ਜੋ ਚੌਧਰੀ, ਉਸ ਦੇ ਨਾਲ ਆਪਣੇ ਨਿੱਜੀ ਪ੍ਰਯੋਜਨ ਵਾਸਤੇ ਇੱਕ ਦੂਜੇ ਨਾਲ ਇਸ ਪ੍ਰਕਾਰ ਪੱਖ ਧੜਾ ਬੰਨਣਾ ਕੀਤਾ ਹੈ।
ਹਮਾਰਾ ਧੜਾ ਹਰ ਰਹਿਆ ਸਮਾਈ।
ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਪਰੰਤੂ ਜੋ ਅਸੀਂ ਹਮਾਰਾ ਧੜਾ ਹਰ ਰਹਿਆ ਸਮਾਈ, ਜਿਹੜਾ ਸਾਡਾ ਧੜਾ ਏ ਨਾ ਪੱਖ ਏ, ਉਹ ਤਾਂ ਭਾਈ ਉਸ ਪਰਮੇਸ਼ਰ ਨਾਲ ਹੈ। ਅਸੀਂ ਤਾਂ ਉਸ ਪਰਮੇਸ਼ਰ ਦੀ ਗੱਲ, ਪੱਖ ਦੀ ਗੱਲ ਕਰਦੇ ਹਾਂ, ਉਸ waheguru ਦੇ ਹੀ, ਉਸ ਦੇ ਜਸ ਦੀ, ਸਿਮਰਨ ਦੀ, ਸੇਵਾ ਦੀ ਗੱਲ ਕਰਦੇ ਹਾਂ। ਤੇ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਆਪ, ਜੋ ਮਹਾਰਾਜ ਜੀ ਨੇ ਆਪਣੇ ਜੀਵਨ ਕਾਲ ਵਿੱਚ ਇਸ ਪ੍ਰਕਾਰ ਜੋ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿ ਕਰਕੇ ਪਹਿਲਾਂ ਵੀ ਸੇਵਾ ਕਰਦੇ ਰਹੇ, ਜਵਾਈ ਬਣ ਕਰਕੇ ਵੀ, ਦਾਮਾਦ ਬਣ ਕਰਕੇ ਵੀ ਸੇਵਾ ਵਿੱਚ ਜੁੜੇ ਰਹੇ ਨੇ, ਸੇਵਾ ਸਿਮਰਨ ਵਿੱਚ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੇ ਰਹੇ। ਇਸ ਪ੍ਰਕਾਰ ਸੰਬੰਧੀਆਂ ਦੇ ਕਹਿਣ ਦੇ ਬਾਵਜੂਦ ਵੀ ਮਹਾਰਾਜ ਜੀ ਦੇ ਚਰਨਾਂ ਨਾਲੋਂ, ਸੇਵਾ ਨਾਲੋਂ ਟੁੱਟੇ ਨਹੀਂ। ਕੋਈ ਮਨ ਵਿੱਚ ਕਿਸੇ ਪ੍ਰਕਾਰ ਦਾ ਕੋਈ ਖਿਆਲ ਨਹੀਂ ਕਿ ਅਸੀਂ ਜੋ ਗੁਰੂ ਘਰ ਦੇ ਜਵਾਈ ਹਾਂ ਜਾਂ ਸਤਿਗੁਰੂ ਪਾਤਸ਼ਾਹ ਜੀ ਦੇ ਜਵਾਈ ਹਾਂ। ਇਸ ਪ੍ਰਕਾਰ ਜੋ ਹੁਕਮ ਹੈ ਸਤਿਗੁਰੂ ਜੀ ਦਾ, ਜੋ ਸਿੱਖਿਆ ਹੈ, ਉਹਦੇ ਨਾਲ ਹੀ ਪੱਖ ਕੀਤਾ ਹੈ, ਉਸ ਦੇ ਨਾਲ ਹੀ ਜੁੜੇ ਰਹੇ ਨੇ। ਸਾਡਾ ਤਾਂ ਭਾਈ ਪੱਖ ਪਰਮੇਸ਼ਰ ਨਾਲ ਹੈ, ਜੋ ਸਾਰਿਆਂ ਵਿੱਚ ਹੀ ਸਭ ਥਾਵਾਂ ਦੇ ਵਿੱਚ ਸਮਾ ਰਿਹਾ ਹੈ।
ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ।
ਹੇ ਭਾਈ, ਅਸੀਂ ਤਾਂ ਪਰਮੇਸ਼ਰ ਨਾਲ ਧੜਾ ਪੱਖ ਕੀਤਾ ਏ, ਮੇਰੀ ਹਰ ਟੇਕ, ਜਿਹੜਾ ਸਾਡਾ waheguru ਪਰਮੇਸ਼ਰ ਹਰ ਸਰੂਪ ਸਤਿਗੁਰੂ ਮਹਾਰਾਜ ਜੀ ਲੋਕ ਪਰਲੋਕ ਦੇ ਟੇਕ ਓਟ ਹਨ।
ਮੈਂ ਹਰ ਬਿਨ ਪਖ ਧੜਾ ਅਵਰ ਨ ਕੋਈ, ਹਉ ਹਰ ਗੁਣ ਗਾਵਾ ਅਸੰਖ ਅਨੇਕ।
ਇਸ ਪ੍ਰਕਾਰ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਸਾਨੂੰ ਤਾਂ ਭਾਈ ਪਰਮੇਸ਼ਰ ਤੋਂ ਬਗੈਰ ਇਸ ਲੋਕ ਵਿੱਚ ਕੋਈ ਪੱਖੀ ਪੱਖ ਕਰਨ ਵਾਲਾ ਅਸਲ ਅਤੇ ਧੜਾ ਸਹਾਇਤਾ ਕਰਨ ਵਾਲਾ ਪਰਲੋਕ ਵਿੱਚ ਵੀ ਹੋਰ ਕੋਈ ਨਜ਼ਰ ਨਹੀਂ ਆਉਂਦਾ, ਅਵਰ ਨਾ ਕੋਈ, ਹੋਰ ਕੋਈ ਨਹੀਂ। ਜਿਸ ਤਰ੍ਹਾਂ waheguru ਨੇ ਸਹਾਇਤਾ ਕਰਨੀ ਹੈ ਇਸ ਲੋਕ ਵਿੱਚ ਤੇ ਉਸ ਲੋਕ ਵਿੱਚ, ਪਰਲੋਕ ਵਿੱਚ, ਇਸ ਪ੍ਰਕਾਰ ਕੌਣ ਕਰ ਸਕਦਾ ਹੈ? ਉਹ ਹੀ ਸੱਚਾ ਅਸਲ ਸਾਡਾ ਪੱਖੀ ਸਹਾਇਕ ਹੈ। ਹਉ ਹਰ ਗੁਣ ਗਾਵਾ ਅਸੰਖ ਅਨੇਕ, ਅਸੀਂ ਤਾਂ ਭਾਈ ਉਸ waheguru ਦੇ ਹੀ, ਮੈਂ ਤਾਂ ਭਾਈ ਉਹਦੇ ਹੀ ਗੁਣਾਂ ਦੇ ਤਾਈਂ, ਜੋ ਬੇਅੰਤ ਹੈ, ਬੇਅੰਤਾ ਬੇਅੰਤ ਗੁਣ ਤੇਰੇ।
ਇਸ ਪ੍ਰਕਾਰ ਉਹਦੇ ਹੀ ਗੁਣਾਂ ਨੂੰ, ਉਹਦੇ ਗੁਣਾਂ ਤਾਈਂ ਗਾਉਂਦਾ ਹਾਂ, ਸਿਫਤਾਂ ਤਾਈਂ ਗਾਉਂਦਾ ਹਾਂ। ਇਹੋ ਸਿੱਖਿਆ ਆਪਣੇ ਸਿੱਖਾਂ ਦੇ ਤਾਈਂ ਬਖਸ਼ਿਸ਼ ਕਰਦਾ ਹਾਂ। ਹਉ ਹਰ ਗੁਣ ਗਾਵਾ ਅਸੰਖ ਅਨੇਕ, ਮੈਂ ਤਾਂ ਉਸ ਬੇਅੰਤ waheguru ਦੇ ਗੁਣਾਂ ਨੂੰ ਬੇਅੰਤ ਮੁਖ ਕਰਕੇ, ਅਨੰਤ ਸਰੀਰਾਂ ਕਰਕੇ, ਭਾਵ ਰੋਮ ਰੋਮ ਕਰਕੇ ਉਹਦੇ ਗੁਣਾਂ ਨੂੰ ਗਾਉਂਦਾ ਹਾਂ।
ਰਹਾਉ।
ਵਿਸ਼ਰਾਮ ਦੇ ਕੇ ਬਖਸ਼ਿਸ਼ ਕਰਦੇ ਹਨ।
ਜਿਨ ਸਿਉ ਧੜੇ ਕਰਹਿ ਸੇ ਜਾਹੇ।
ਬਖਸ਼ਿਸ਼ ਕਰਦੇ ਨੇ ਇਹ ਭਾਈ, ਸੰਸਾਰ ਵਿੱਚ ਜਿਨ੍ਹਾਂ ਦੇ ਨਾਲ, ਜਿਨ੍ਹਾਂ ਧੜਿਆਂ ਦੀ, ਜਿਨ੍ਹਾਂ ਪੱਖਾਂ ਦੀ ਤੁਸੀਂ ਗੱਲ ਕਰਦੇ ਹੋ, ਕਹਿੰਦੇ ਹੋ ਕਿ ਵੇਖੋ ਇਹ ਸੇ ਜਾਹੇ, ਇਹ ਤਾਂ ਵੇਖੋ ਕਿੰਨੇ ਤੁਹਾਡੇ ਪੱਖਦਾਰ ਧੜੇਦਾਰ ਚਲੇ ਗਏ ਨੇ, ਤੁਸੀਂ ਵੀ ਚਲੇ ਜਾਣਾ ਏ, ਇਹ ਤਾਂ ਭਾਈ ਨਾਸ਼ ਹੋ ਜਾਣ ਵਾਲੇ ਹਨ। ਝੂਠ ਧੜੇ ਕਰ ਪਛੋਤਾਹੇ, ਤੇ ਝੂਠੇ ਜੋ ਮਿਥਿਆ ਇਸ ਪ੍ਰਕਾਰ ਧੜੇ ਕਰਨ ਨਾਲ ਇਹ ਤਾਂ ਭਾਈ ਅੰਤ ਨੂੰ ਫਿਰ ਪਛਤਾਉਣਾ ਹੀ ਪੈਂਦਾ ਹੈ।
ਥਿਰ ਨ ਰਹੈ ਮਨ ਖੋਟ ਕਮਾਹੇ।
ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਥਿਰ ਨਾ ਰਹੈ, ਇਹ ਤਾਂ ਭਾਈ ਸੰਸਾਰ ਵਿੱਚ ਹੀ, ਇਸ ਲੋਕ ਵਿੱਚ ਹੀ ਇਹ ਤਾਂ ਜੋ ਪੱਖਦਾਰ ਧੜੇਦਾਰ ਸਥਿਤ ਨਹੀਂ ਰਹਿੰਦੇ, ਖੜੇ ਨਹੀਂ ਰਹਿੰਦੇ ਹਰ ਵਕਤ ਹਰ ਸਮੇਂ, ਹਰ ਵਕਤ ਹਰ ਸਮੇਂ ਕੌਣ ਖੜਾ ਰਹਿ ਸਕਦਾ ਹੈ? ਕਈ ਤਾਂ ਮੁਸ਼ਕਲ ਨੂੰ ਵੇਖ ਕਰਕੇ ਦੌੜ ਜਾਂਦੇ ਹਨ ਔਖੇ ਸਮੇਂ ਵਿੱਚ। ਇਸ ਪ੍ਰਕਾਰ ਸਥਿਤ ਨਹੀਂ ਰਹਿੰਦੇ, ਮਨ ਖੋਟ ਕਮਾਹੇ, ਕਿਉਂਕਿ ਸੰਸਾਰੀ ਲੋਕ ਇਸ ਪ੍ਰਕਾਰ ਮਨ ਵਿੱਚ, ਚਿੱਤ ਵਿੱਚ ਇਹ ਤਾਂ ਭਾਈ ਦੋਸ਼ ਕਮਾਉਂਦੇ ਨੇ, ਖੋਟਤਾਈਆਂ ਕਮਾਉਂਦੇ ਹਨ।
ਹਮ ਹਰ ਸਿਉ ਧੜਾ ਕੀਆ, ਜਿਸ ਕਾ ਕੋਈ ਸਮਰੱਥ ਨਾਹਿ।
ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਅਸੀਂ ਤਾਂ ਭਾਈ ਉਸ ਅਕਾਲ ਪੁਰਖ ਦੇ ਨਾਲ ਸਾਥ ਧੜਾ ਕੀਤਾ ਏ, ਉਹਦੇ ਨਾਲ ਆਪਣਾ ਧੜਾ ਬੰਨ੍ਹਣਾ ਕੀਤਾ ਏ। ਜਿਸ ਕਾ ਕੋਈ ਸਮਰੱਥ ਨਾਹੇ, ਜਿਸ ਪਰਮੇਸ਼ਰ ਦਾ ਮੁਕਾਬਲਾ ਕਰਨ ਨੂੰ ਕੋਈ ਬਲਵਾਨ, ਕੋਈ ਸਮਰੱਥ ਨਹੀਂ, ਜਿਸ ਕਾ ਕੋਈ ਸਮਰੱਥ ਨਾਹੀ। ਤੇ ਜਿਸ ਦਾ ਉਹ ਪੱਖਦਾਰ ਏ, ਪੱਖੀ ਏ, ਉਹ ਤਾਂ ਸਵਾ ਸਵਾ ਲੱਖ ਨਾਲ ਇਕੱਲਾ ਮੁਕਾਬਲਾ ਕਰਦਾ ਏ, ਸਿਰ ਲੱਥੇ ਜਾਣ ਤੋਂ ਵੀ ਉਹ ਤਾਂ ਡੋਲਦਾ ਨਹੀਂ। ਤੇ ਜਿਸ ਵਰਗਾ ਜੋ ਹਰ ਥਾਂ ਵਿਆਪਕ ਏ, ਹਰ ਥਾਂ ਹੀ ਅੰਗ ਸੰਗ ਰਹਿਣ ਵਾਲਾ, ਇਹਨਾਂ ਆਪਣੇ ਹੱਥਾਂ ਪੈਰਾਂ ਤੋਂ ਵੀ, ਸਰੀਰ ਨਾਲੋਂ ਵੀ ਜੋ ਨੇੜੇ ਨਜ਼ਦੀਕ ਹੈ, ਐਸਾ ਸਹਾਇਕ, ਐਸਾ ਨਜ਼ਦੀਕੀ ਕੌਣ ਹੋ ਸਕਦਾ ਹੈ? ਜਿਸ ਕਾ ਕੋਈ ਸਮਰੱਥ ਨਾਹੀ ਭਾਈ, ਜਿਸ ਦਾ ਮੁਕਾਬਲਾ ਕਰਨ ਨੂੰ ਕੋਈ ਬਲਵਾਨ ਸਮਰੱਥ ਨਹੀਂ।
ਏਹ ਸਭ ਧੜੇ ਮਾਇਆ ਮੋਹ ਪਸਾਰੀ।
ਤੇ ਜਿਸ ਦਾ ਉਹ ਪੱਖ ਕਰਦਾ ਏ, ਉਹਦਾ ਵੀ ਕੋਈ ਮੁਕਾਬਲਾ ਕਰਨ ਨੂੰ ਸਮਰੱਥ ਨਹੀਂ। ਇਹ ਸਭ ਧੜੇ ਮਾਇਆ ਮੋਹ ਪਸਾਰੀ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਇਹ ਦੁਨੀਆ ਦੇ ਸਾਰੇ ਜਿਹੜੇ ਧੜੇ ਨਾ ਪੱਖ, ਇਹ ਤੇ ਮਾਇਆ ਦੇ ਸਨੇਹ ਦੇ, ਜੋ ਮਾਇਆ ਦੇ ਮੋਹ ਸਨੇਹ ਦੇ ਪਸਾਰੇ ਵਾਲੇ ਹਨ, ਅਥਵਾ ਮੋਹ ਕਰਕੇ ਮਾਇਆ ਹੀ ਜੋ ਪਸਾਰੀ ਇਹ ਫੈਲਾਈ ਹੋਈ ਏ, ਫੈਲੀ ਹੋਈ ਏ। ਮਾਇਆ ਕਉ ਲੂਝਹਿ ਗਾਵਾਰੀ, ਤੇ ਮੂਰਖ ਪੁਰਸ਼ ਜੋ ਜੀਵ ਮਾਇਆ ਤਾਈਂ ਹੀ ਲੂਝਹਿ, ਝਗੜਦੇ ਰਹਿੰਦੇ ਹਨ।
ਜਨਮ ਮਰਹਿ ਜੂਐ ਬਾਜੀ ਹਾਰੀ।
ਜਨਮ ਮਰਹਿ ਜੂਐ ਬਾਜੀ ਹਾਰੀ, ਤੇ ਵਿਸ਼ਿਆਂ ਰੂਪੀ ਜੂਏ ਵਿੱਚ ਆਪਣੇ ਮਨੁੱਖਾ ਜਨਮ ਰੂਪੀ ਜਿਹੜੀ ਬਾਜੀ ਇਹ ਖੇਡ ਨੂੰ ਹਾਰ ਕਰਕੇ ਸੰਸਾਰ ਵਿੱਚ ਜਨਮ ਮਰਹਿ ਜੰਮਦੇ ਮਰਦੇ ਰਹਿੰਦੇ ਨੇ। ਹਮਰੈ ਹਰ ਧੜਾ ਜੇ ਹਲਤ ਪਲਤ ਸਭ ਸਵਾਰੀ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਹੇ ਭਾਈ ਸਾਡੇ ਕੋਲ ਤਾਂ ਉਸ ਪਰਮੇਸ਼ਰ ਦਾ ਜੋ ਧੜਾ ਪੱਖ ਹੈ, ਉਹ ਸਾਡਾ waheguru ਪੱਖੀਦਾਰ ਹੈ, ਉਸ ਦੇ ਪੱਖ ਨੂੰ ਅਸੀਂ ਧੜੇ ਨੂੰ ਤੱਕਿਆ ਹੈ। ਜਿਸ ਪਰਮੇਸ਼ਰ ਨੇ ਸਾਡਾ ਹਲਤ ਪਲਤ ਕਹੀਏ ਲੋਕ ਪਰਲੋਕ ਆਦਿ ਸਾਰਾ ਕੁਝ ਹੀ ਸਵਾਰ ਦਿੱਤਾ ਹੈ।
ਕਲਯੁਗ ਮਹਿ ਧੜੇ ਪੰਚ ਚੋਰ ਝਗੜਾਏ। ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ।
ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਵੇਖੋ ਕਲਯੁਗ ਦੇ ਵਿੱਚ ਜੋ ਸੰਸਾਰੀ ਜੋ ਧੜੇ ਪੱਖ ਕਰਦੇ ਹਨ, ਇਹਨਾਂ ਸੰਸਾਰੀ ਪੱਖਾਂ ਨੂੰ ਧੜਿਆਂ ਨੂੰ ਤੱਕਦੇ ਨੇ, ਇਹਨਾਂ ਦਾ ਪੱਖ ਕਰਦੇ ਹਨ। ਉਹਨਾਂ ਨੂੰ ਜੋ ਪੰਜ ਜੋ ਇਹ ਕਾਮ ਆਦਿਕ ਚੋਰ ਝਗੜਿਆਂ ਵਿੱਚ ਲਾ ਕੇ ਝਗੜਾਉਂਦੇ ਰਹਿੰਦੇ ਨੇ, ਝਗੜਦੇ ਰਹਿੰਦੇ ਹਨ। ਕਦੀ ਆਪਸ ਵਿੱਚ ਹੀ ਝਗੜ ਪੈਂਦੇ ਨੇ, ਕਈ ਇੱਕ ਦੂਜੇ ਦੇ ਪੱਖੀ ਹੋ ਕਰਕੇ ਦੂਸਰਿਆਂ ਦੇ ਨਾਲ ਝਗੜਦੇ ਹਨ। ਇਸ ਪ੍ਰਕਾਰ ਇਹ ਜੋ ਕਲਯੁਗ ਦੇ ਜੋ ਇਹ ਪੰਜ ਜੋ ਧੜੇਦਾਰ ਨੇ, ਆਪਣੇ ਵਿੱਚ ਹੀ ਇਹਨਾਂ ਦੇ ਤਾਈਂ ਉਲਝਾ ਕਰਕੇ ਇਹ ਜੋ ਪੰਜ ਚੋਰ ਇਹਨਾਂ ਦੇ ਤਾਈਂ ਝਗੜਾ ਰਹੇ ਨੇ, ਝਗੜਾਉਂਦੇ ਨੇ। ਤੇ ਜੋ ਸੰਸਾਰੀ ਧੜੇਦਾਰ ਨੇ ਇਹਨਾਂ ਤੋਂ ਇਹਨਾਂ ਨੂੰ ਬਚਾ ਨਹੀਂ ਸਕਦੇ, ਬਚ ਨਹੀਂ ਸਕਦੇ ਇਹਨਾਂ ਚੋਰਾਂ ਤੋਂ, ਸਭ ਦੇ ਤਾਈਂ ਇਹ ਲੁੱਟ ਰਹੇ ਹਨ। ਤੇ ਇਹੀ ਪੰਜ ਜੋ ਵਿਕਾਰ, ਜੋ ਕਾਮ ਕਹੀਏ, ਜੋ ਪੰਜ ਇਹ ਕਾਮ, ਇਹ ਵਿਕਾਰ ਦ੍ਰਿਸ਼ਟੀ, ਤੇ ਕ੍ਰੋਧ ਜੋ ਗੁੱਸਾ, ਚਿੱਤ ਦੀ ਜੋ ਤੀਖਣ ਬਿਰਤੀ, ਲੋਭ ਕਹੀਏ ਲਾਲਚ, ਤੇ ਮੋਹ ਕਹੀਏ ਸਨੇਹ, ਤੇ ਅਭਿਮਾਨ ਹੰਕਾਰ। ਇਸ ਪ੍ਰਕਾਰ ਇਹ ਜੋ ਇਹਨਾਂ ਝਗੜਿਆਂ ਨੂੰ ਵਧਾਉਂਦੇ ਹਨ।
ਇੱਕ ਦੂਜੇ ਦੇ ਪੱਖੀਦਾਰ ਹੋ ਕਰਕੇ ਜੀਵਾਂ ਦੇ ਤਾਈਂ ਇਹਨਾਂ ਦੇ ਤਾਈਂ ਝਗੜਾਉਂਦੇ ਹਨ। ਅਥਵਾ ਕਾਮ ਕ੍ਰੋਧ ਲੋਭ ਮੋਹ ਨੂੰ ਹਿਰਦੇ ਵਿੱਚ ਜੋ ਅਭਿਮਾਨ ਹੰਕਾਰ ਨੂੰ ਵਧਾਉਂਦਾ ਹੈ।
ਜਿਸਨੂੰ ਕਿਰਪਾ ਕਰੇ ਤਿਸ ਸਤ ਸੰਗ ਮਿਲਾਏ, ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ।
ਤੇ ਜੀਵ ਵੀ ਜੋ ਇਹਨਾਂ ਨਾਲ ਜੋ ਆਪਣਾ ਧੜਾ ਇਹਨਾਂ ਨੂੰ ਆਪਣੇ ਧੜੇਦਾਰ ਸਮਝੀ ਬੈਠਾ ਏ ਭੁਲੇਖੇ ਵਿੱਚ, ਕਾਮ ਕ੍ਰੋਧ ਲੋਭ ਮੋਹ ਨੂੰ ਹੰਕਾਰ ਨੂੰ ਹੀ, ਜੋ ਜੀਵ ਦੇ ਤਾਈਂ ਡੋਬਣ ਵਾਲੇ ਦੁੱਖ ਦੇਣ ਵਾਲੇ ਹਨ ਤੇ ਹੰਕਾਰ ਨੂੰ ਹਉਮੈ ਨੂੰ ਹੀ ਵਧਾਉਂਦੇ ਨੇ। ਜਿਸਨੂੰ ਕਿਰਪਾ ਕਰੇ ਤੇ ਸਤ ਸੰਗ ਮਿਲਾਏ, ਹਮਾਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਜੋ ਜਿਸ ਦੇ ਤਾਈਂ waheguru ਪਰਮੇਸ਼ਰ ਦਇਆ ਮਿਹਰ ਕਰਦਾ ਹੈ, ਤਰਸ ਕਰਦਾ ਏ, ਤੇ ਸਤ ਸੰਗ ਮਿਲਾਏ ਉਸ ਨੂੰ ਜੋ ਸਤ ਸੰਗਤ ਵਿੱਚ ਮਿਲਾ ਦਿੰਦਾ ਏ, ਮੇਲ ਦਿੰਦਾ ਏ। ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ। ਸਾਡਾ ਤਾਂ ਪਰਮੇਸ਼ਰ ਹੀ ਪੱਖ ਹੈ, ਧੜੇਦਾਰ ਹੈ। ਜਿਨ ਇਹ ਧੜੇ ਸਭ ਗਵਾਏ, ਜਿਸ ਨੇ ਇਹ ਦੁਨੀਆ ਦੇ ਸਾਰੇ ਜੋ ਧੜੇ ਪੱਖ ਤੇ ਇਸ ਪ੍ਰਕਾਰ ਜੋ ਇਹ ਪੰਜ ਧੜੇਦਾਰ ਕਾਮ ਕ੍ਰੋਧ ਜੋ ਸਭ ਦੇ ਤਾਈਂ ਖਾ ਜਾਣ ਵਾਲੇ ਨੇ, ਖਾ ਜਾਂਦੇ ਨੇ, ਦੁੱਖ ਦੇਣ ਵਾਲੇ, ਇਹ ਧੜੇ ਸਭ ਗਵਾਏ। ਇਹ ਸਾਰੇ ਹੀ ਧੜੇ waheguru ਨੇ ਜਿਸ ਦਾ ਪੱਖ ਅਸੀਂ ਪੱਖ ਤੱਕਿਆ ਏ, ਸਾਡਾ ਜੋ ਧੜੇਦਾਰ ਹੈ, ਇਹ ਸਾਰੇ ਹੀ ਉਸਨੇ ਜੋ ਗਵਾ ਦਿੱਤੇ ਹਨ।
ਮਿਥਿਆ ਦੂਜਾ ਭਾਉ ਧੜੇ ਬਹਿ ਪਾਵੈ, ਪਰਾਇਆ ਛਿਦਰ ਅਟਕ ਲੈ ਆਪਣਾ ਅਹੰਕਾਰ ਵਧਾਵੈ।
ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਜਿਹੜੇ ਲੋਕ ਇਹ ਮਿਥਿਆ ਜੋ ਝੂਠੇ ਇਹਨਾਂ ਤੇ ਦੂਜਾ ਭਾਵ ਦਵੈਤ ਭਾਵ ਵਿੱਚ ਪ੍ਰੇਮ ਕਰਕੇ ਜੋ ਧੜੇ ਪੱਖ ਪਾ ਕੇ ਬੈਠ ਜਾਂਦੇ ਹਨ, ਧੜੇਦਾਰ ਬਣਾ ਕਰਕੇ ਉਹਨਾਂ ਨੂੰ ਜਾਣਦੇ ਹਨ ਮੇਰੀ ਸਹਾਇਤਾ ਕਰਨਗੇ, ਇਸ ਪ੍ਰਕਾਰ ਉਹਨਾਂ ਤੇ ਆਸਰਾ ਸੁੱਟ ਕਰਕੇ ਬੈਠ ਜਾਂਦੇ ਹਨ। ਤੇ ਪਰਾਇਆ ਛਿਦਰ ਅਟਕ ਲੈ, ਤੇ ਪਰਾਏ ਜੋ ਦੋਸ਼ਾਂ ਦੀ ਅਟਕਾਰ ਲੈ ਕੇ ਆਪਣਾ ਜੋ ਹੰਕਾਰ ਵਧਾਉਂਦੇ ਹਨ। ਇਸ ਪ੍ਰਕਾਰ ਪਰਾਏ ਦੋਸ਼ਾਂ ਦੀ ਕਿਸੇ ਪਰਾਏ ਵਿੱਚ ਦੂਜੇ ਵਿੱਚ ਦੋਸ਼ ਵੇਖ ਕਰਕੇ ਉਸ ਨੂੰ ਆਸਰਾ ਬਣਾ ਕਰਕੇ ਇਸ ਪ੍ਰਕਾਰ ਆਪਣੇ ਹੰਕਾਰ ਨੂੰ ਹਉਮੈ ਨੂੰ ਹੀ ਵਧਾਉਂਦੇ ਹਨ। ਅਥਵਾ ਪਰਾਇਆ ਪਰਾਏ ਲੋਕਾਂ ਦੇ ਦੋਸ਼ਾਂ ਨੂੰ ਲੱਭਦਾ ਹੈ, ਅਥਵਾ ਦੂਸਰਿਆਂ ਨੂੰ ਜੋ ਛਿਦਰ ਦੋਸ਼ਾਂ ਦੀਆਂ ਰੁਕਾਵਟਾਂ ਪਾ ਕੇ ਤੇ ਆਪਣਾ ਹੀ ਜੋ ਹੰਕਾਰ ਅਭਿਮਾਨ ਵਧਾਉਂਦੇ ਹਨ।
ਜੈਸਾ ਬੀਜੈ ਤੈਸਾ ਖਾਵੈ।
ਇਹ ਭਾਈ, ਜਿਹੋ ਜਿਹਾ ਲੋਕ ਕਰਮਾਂ ਰੂਪੀ ਬੀਜ ਬੀਜਦੇ ਹਨ, ਬੀਜੇਗਾ ਉਸੇ ਤਰ੍ਹਾਂ ਦਾ ਹੀ ਖਾਵੇਂਗਾ, ਮਿਲੇਗਾ ਤੈਨੂੰ।
ਜਨ ਨਾਨਕ ਕਾ ਹਰ ਧੜਾ ਧਰਮ, ਸਭ ਸ੍ਰਿਸ਼ਟ ਜਿਣ ਆਵੈ।
ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਜਨ ਨਾਨਕ ਕਾ ਹਰ ਧੜਾ ਧਰਮ। ਹੇ ਭਾਈ, ਅਸੀਂ ਤਾਂ ਮੈਂ ਜੋ ਸਾਡਾ ਤਾਂ ਜੋ ਧਰਮ ਰੂਪੀ ਪਰਮੇਸ਼ਰ ਹੀ ਪੱਖ ਹੈ, ਧਰਮ ਦੀ ਹੀ ਗੱਲ ਕਰਦੇ ਹਾਂ, ਧਰਮ ਰੂਪੀ ਹੀ ਸਾਡਾ ਜੋ ਪੱਖ ਹੈ, ਧੜਾ ਹੈ। ਅਥਵਾ ਹਰੀ ਦਾ ਧਰਮ ਹੀ, waheguru ਦਾ ਧਰਮ ਹੀ ਇਹ ਸਾਡਾ ਪੱਖ ਹੈ। ਇਸ ਨੂੰ ਹੀ ਅਸੀਂ, ਇਸ ਪੱਖ ਨੂੰ ਹੀ ਪੂਰਦੇ ਹਾਂ ਤੇ ਉਹ ਸਾਡਾ ਧੜਾ, ਸਾਡਾ ਸਹਾਇਕ ਹੈ। ਸਭ ਸ੍ਰੇਸ਼ਟ ਜਿਣ ਆਵੈ, ਜੋ ਸਾਰੀ ਸ੍ਰਿਸ਼ਟੀ ਦੁਨੀਆ ਨੂੰ ਸਭ ਸ੍ਰਿਸ਼ਟ ਜਿਣ ਆਵੈ, ਜਿਸ ਕਰਕੇ ਸਾਰੀ ਦੁਨੀਆ ਨੂੰ ਹੀ ਜੋ ਜਿੱਤ ਲਈਦਾ ਏ, ਜਿਣ ਆਵੈ। ਇਸ ਪ੍ਰਕਾਰ ਜਿਸ ਨੇ ਜੋ ਜਨ ਨਾਨਕ ਕਾ ਹਰ ਧੜਾ ਧਰਮ, ਇਸ ਧੜੇ ਨੂੰ ਅਪਣਾਇਆ ਹੈ, ਧਰਮ ਦੇ ਰਸਤੇ ਤੇ ਤੁਰੇ ਹਨ, ਧਰਮੀ ਪੁਰਖ ਬਣੇ ਹਨ, ਉਹਨਾਂ ਨੇ ਤਾਂ ਭਾਈ ਸਾਰੀ ਦੁਨੀਆ ਨੂੰ ਹੀ ਜਿੱਤ ਲੈਣਾ ਕੀਤਾ ਹੈ, ਜਿੱਤ ਲੈਂਦੇ ਹਨ। ਇਥੇ ਗੁਰੂ ਪਿਆਰਿਓ ਸਮਾਪਤੀ ਹੈ ਜੀ। ਦਾਸ ਵੱਲੋਂ ਪਾਵਨ ਪਵਿੱਤਰ Gurbani ਦੀ ਲੜੀਵਾਰ ਕਥਾ ਵਿਚਾਰ ਕਰਦਿਆਂ ਇੱਕ ਨਹੀਂ ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ, ਸਤਿਗੁਰੂ ਮਹਾਰਾਜ ਜੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਨ। ਇੱਥੇ ਹੀ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਜੈਸਾ ਬੀਜੈ ਤੈਸਾ ਖਾਵੈ। ਜਨ ਨਾਨਕ ਕਾ ਹਰ ਧੜਾ ਧਰਮ, ਸਭ ਸ੍ਰਿਸ਼ਟ ਜਿਣ ਆਵੈ। waheguru ਜੀ ਕਾ ਖਾਲਸਾ, waheguru ਜੀ।
waheguru ਜੀ ਕਾ ਖਾਲਸਾ, waheguru ਜੀ।